ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਅੰਮ੍ਰਿਤਸਰ ਵੱਲੋਂ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਅਤੇ ਕੀਰਤਨ ਦਰਬਾਰ ਸਮਾਗਮ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਪੰਦਰਾਂ ਸਤੰਬਰ ਦਿਨ ਐਤਵਾਰ ਨੂੰ ਸਮਾਗਮ ਦੀ ਆਰੰਭਤਾ ਮੈਡੀਕਲ ਇਨਕਲੇਵ ਵਿਖੇ ਹੋਵੇਗੀ। ਲੰਗਰ ਉਪਰੰਤ ਬਾਬਾ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਉਣ ਲਈ ਬਰਾਤ ਰੂਪੀ ਨਗਰ ਕੀਰਤਨ ਮੈਡੀਕਲ ਇਨਕਲੇਵ ਤੋਂ ਆਰੰਭ ਹੋਵੇਗਾ ਅਤੇ ਸਰਦਾਰ ਸਰਬਜੀਤ ਸਿੰਘ ਰਾਜੂ ਦੇ ਗ੍ਰਹਿ Alpha International City, G T Road, Daburji ਵਿਖੇ ਪੁੱਜੇਗਾ।
ਇਸ ਸਾਲ ਵੀ ਸੰਗਤਾਂ ਦੇ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੰਦਰਾਂ ਸਤੰਬਰ ਨੂੰ ਵਿਆਹ ਪੁਰਬ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ, ਬਾਬੇ ਦਾ ਵਿਆਹ ਅੰਮ੍ਰਿਤਸਰ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਸਵੇਰੇ ਅੱਠ ਵਜੇ ਇੱਕ ਸੌ ਸਤੱਤਰ ਮੈਡੀਕਲ ਇਨਕਲੇਵ ਅੰਮ੍ਰਿਤਸਰ ਪੰਦਰਾਂ ਸਤੰਬਰ ਐਤਵਾਰ ਵਾਲੇ ਦਿਹਾੜੇ ਅਰਦਾਸ ਕੀਤੀ ਜਾਏਗੀ। ਅੱਠ ਤੋਂ ਲੈ ਕੇ ਨੌਂ ਵਜੇ ਤੱਕ ਲੰਗਰ, ਗੁਰੂ ਦਾ ਲੰਗਰ, ਤੇ ਨੌਂ ਵਜੇ ਸਾਰਿਆਂ ਨੇ ਆਪਣੀਆਂ ਆਪਣੀਆਂ ਗੱਡੀਆਂ 'ਚ, ਸਕੂਟਰ, ਥ੍ਰੀ ਵੀਲਰ, ਸਾਰਿਆਂ ਨੇ ਚੱਲਣਾ ਹੈ ਔਰ ਸਾਰਿਆਂ ਨੇ ਚੱਲ ਕੇ ਲਾਰੈਂਸ ਰੋਡ, ਕ੍ਰਿਸਟਲ ਚੌਂਕ, elevated road, Alpha Mall, Alpha Mall ਤੋਂ ਅੱਗੇ ਗੋਲਡਨ ਗੇਟ, ਗੋਲਡਨ ਗੇਟ ਤੋਂ ਹੁੰਦਿਆਂ ਹੋਇਆਂ ਦਬੁਰਜੀ ਵਿਖੇ Alpha City International A F S one, ਜੋ ਕਿ ਸਰਦਾਰ ਸਰਬਜੀਤ ਸਿੰਘ ਰਾਜੂ ਵੀਰ ਜੀ Fastway ਵਾਲਿਆਂ ਦੀ ਕੋਠੀ ਹੈ, ਉਸ ਸਥਾਨ ਤੇ ਸਾਰਿਆਂ ਨੇ ਪਹੁੰਚਣਾ ਹੈ। ਉਹ ਗੁਰੂ ਦੀ ਬਖਸ਼ੀ ਹੋਈ ਸਥਾਨ ਤੇ ਸੱਚੇ ਪਾਤਸ਼ਾਹ ਦੀ ਬਰਾਤ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਪੰਜ ਪਿਆਰਿਆਂ ਦੇ ਨਾਲ ਉਸ ਸਥਾਨ ਤੇ ਪਹੁੰਚਣਗੇ ਤੇ ਉਸ ਥਾਂ ਤੇ ਪਹੁੰਚ ਕੇ ਜੋ ਰਸਮਾਂ ਨੇ ਗ੍ਰਹਿਸਥ ਜੀਵਨ ਦੀਆਂ, ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੱਸ ਕੇ ਗਏ ਨੇ, ਉਹ ਉੱਥੇ ਕੀਤੀਆਂ ਜਾਣਗੀਆਂ। ਮੈਂ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਵੇਰੇ ਅੱਠ ਵਜੇ ਸਮਾਂ ਕੱਢ ਕੇ ਇੱਕ ਸੌ ਸਤੱਤਰ ਮੈਡੀਕਲ ਇਨਕਲੇਵ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਅਸੀਂ ਸਮੇਂ ਸਿਰ ਨਿਕਲ ਕੇ ਬਾਰਾਂ ਵਜੇ ਤੱਕ ਉੱਥੇ ਪਹੁੰਚ ਸਕੀਏ ਤੇ ਪਹੁੰਚ ਕੇ ਸੂਹੀ ਮਹੱਲਾ ਚੌਥਾ, ਜਿਹਦਾ ਕਿ ਟਾਈਮ ਬਾਰਾਂ ਵਜੇ ਤੱਕ ਹੈ, ਅਸੀਂ ਉਹ ਰਸਮ ਪੂਰੀ ਕਰ ਸਕੀਏ।
ਪੀ।